ਜਦੋਂ ਤੁਹਾਡਾ ਬੇਟਾ ਤੇ ਸਾਡੇ ਕੋਲ ਆ ਗਿਆ ਵਾ ਇਹਦੇ ਹੱਥ ਵਿੱਚ ਹੱਥ ਘੜੀਆਂ ਪੈਰਾਂ ਵਿੱਚ ਬੀੜੀਆਂ ਪਾਈਆਂ ਹੋਈ ਜਿਵੇਂ ਇੱਕ ਬੜਾ ਵੱਡਾ ਮੁੱਲਜਮ ਘੇਰ ਕੇ ਲੰਦਾ ਹੁੰਦਾ ਤੇ ਇਹ ਏਜੰਟ ਜਿਹੜੇ ਫਰਜੀ ਏਜੰਟ ਆ ਇਹਨਾਂ ਕੋਲ ਲੈ ਕੇ ਭੋਲੇ ਭਾਲੇ ਲੋਕਾਂ ਤੋਂ ਪੈਸਾ ਲੈ ਕੇ ਬਾਹਰ ਭੇਜਦੇ ਨੇ ਤੇ ਇਹਨਾਂ ਨੂੰ ਚਾਹੀਦਾ ਵੀ ਇਹੋ ਜੀ ਠੱਗੀ ਦਾ ਨਾਂ ਬੁਸ਼ਕਾਰ ਬਣਾਇਆ ਕਰਨ ਸੂਬੇ ਦੀ ਸਰਕਾਰਾਂ ਜਿਤਨਾ ਪੰਜਾਬ ਸਰਕਾਰੀ ਆ ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਨੇ ਬੜੇ-ਬੜੇ ਵਾਅਦੇ ਕਰਦੇ ਵੀ ਤੁਹਾਡੇ ਬੱਚਿਆਂ ਨੂੰ ਨੌਕਰੀਆਂ ਦੇਵਾਂਗੇ ਤੁਹਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੇਗਾ ਤੇ ਉਹ ਜਦੋਂ ਇਹ ਹਾਸਲ ਕਰਨੀ ਦੇ ਵੋਟਾਂ ਸਤਾਵੇ ਜਾਂਦੇ ਨੇ ਤੇ ਬਿਲਕੁਲ ਜਿਹੜੇ ਵਾਅਦੇ ਸਾਰੇ ਖੋਖਲੇ ਨਿਕਲਦੇ ਨੇ ਪੰਜਾਬ ਪੰਜਾਬੀ ਤੇ ਪੰਜਾਬੀਅਤ ਦਾ ਪਹਿਰੇਦਾਰ ਦੇਸੀ ਪੰਜਾਬ ਜਦੋਂ ਤੁਹਾਡਾ ਬੇਟਾ ਇੱਥੇ ਸਾਡੇ ਕੋਲ ਆ ਗਿਆ ਵਾ ਇਹਦੇ ਹੱਥ ਵਿੱਚ ਹੱਥ ਘੜੀਆਂ ਪੈਰਾਂ ਵਿੱਚ ਬੀੜੀਆਂ ਪਾਈਆਂ ਹੋਈਆਂ ਜਿਵੇਂ ਇੱਕ ਬੜਾ ਵੱਡਾ ਮੁਲਜ਼ਮ ਘੇਰ ਕੇ ਲੈਂਦਾ ਹੁੰਦਾ ਤੇ ਏਜੰਟ ਜਿਹੜੇ ਫਰਜੀ ਏਜੰਟ ਆ ਇਹਨਾਂ ਕੋਲ ਲੈ ਕੇ ਭੋਲੇ-ਪਾਲੇ ਲੋਕਾਂ ਤੋਂ ਪੈਸਾ ਲੈ ਕੇ ਬਾਹਰ ਭੇਜਦੇ ਨੇ ਤੇ ਇਹਨਾਂ ਨੂੰ ਚਾਹੀਦਾ ਵੀ ਇਹੋ ਜੀ ਠੱਗੀ ਦਾ ਨਾਂ ਸ਼ਿਕਾਰ ਬਣਾਇਆ ਕਰਨ ਦੂਜੀ ਗੱਲ ਮੈਂ ਕਰਦਾ ਭਾਰਤ ਸਰਕਾਰ ਤੋਂ ਔਰ ਸੂਬੇ ਦੀ ਸਰਕਾਰਾਂ ਜਿਵੇਂ ਪੰਜਾਬ ਸਰਕਾਰ ਹੀ ਆ ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਨੇ ਬੜੇ-ਬੜੇ ਵਾਅਦੇ ਕਰਦੇ ਵੀ ਤੁਹਾਡੇ ਬੱਚਿਆਂ ਨੂੰ ਨੌਕਰੀਆਂ ਦੇਵਾਂਗੇ ਤੁਹਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੇਗਾ ਤੇ ਉਹ ਜਦੋਂ ਇਹ ਹਾਸਲ ਕਰਨੀ ਦੇ ਵੋਟਾਂ ਸਤਾ ਵਿੱਚ ਜਾਂਦੇ ਨੇ ਤੇ ਬਿਲਕੁਲ ਜਿਹੜੇ ਵਾਅਦੇ ਸਾਰੇ ਖੋਖਲੇ ਨਿਕਲਦੇ ਨੇ ਇਸ ਕਰਕੇ ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਤੁਹਾਡੇ ਚੈਨਲ ਦੇ ਮਾਦੀ ਕਿ ਜਿਹੜੇ ਬੱਚੇ ਹੁਣ ਉੱਥੋਂ ਰਿਪੋਰਟ ਕੱਲ ਹੋਇਆ ਅਮਰੀਕਾ ਤੋਂ ਭਾਰਤ ਸਾਰੇ ਪਹੁੰਚੇ ਆ ਉਹਨੂੰ ਲੈ ਕੇ ਕੀ ਕਹਿਣਾ ਹੈ ਮੈਂ ਜੀ ਕਾਬਲ ਸਿੰਘ ਮਹਾਵਾ ਕਸਾਂ ਦਾ ਗੁਣ ਨਜ਼ਦੀਕ ਟਾਰੀ ਬਾਰਡਰ ਅਸੀਂ ਜਦੋਂ ਕੱਲ ਟੀਵੀ ਦੀ ਸਕਰੀਨ ਤੇ ਦੇਖਿਆ ਵੀ ਭਾਰਤ ਵਿੱਚ ਜਿਹੜਾ ਪ੍ਰਮਾਨ ਇੱਕ ਜਹਾਜ਼ ਆਇਆ ਤੇ ਉਹਦੇ ਵਿੱਚ 108 ਬੱਚਿਆਂ ਨੂੰ ਲੈ ਕੇ ਆਏ ਨੇ ਤੇ ਜਦੋਂ ਅਸੀਂ ਉਹ ਵੇਖਿਆ ਤੇ ਸਾਡਾ ਹੀ ਮਨ ਬੈਠੇ ਬੈਠਿਆਂ ਦੇ ਵੇਖ ਕੇ ਪਾਪਕ ਹੋ ਗਿਆ ਜਿਹੜੇ ਬੱਚਿਆਂ ਦੇ ਮਾਤਾ ਪਿਤਾ ਉੱਥੇ ਗਏ ਹੋਣਗੇ ਜਿਨ੍ਹਾਂ ਦੇ ਬੱਚੇ ਆਏ ਹੋਣਗੇ ਉਹਨਾਂ ਦੇ ਦਿਲ ਤੇ ਕੀ ਗੱਲ ਬੀਤਦੀ ਹੋਗੀ ਜਿਹੜੇ ਇੱਕ ਬੱਚੇ ਆਪਣੇ ਪਿਵਿੱਖ ਬਣਾਉਣ ਵਾਸਤੇ ਬਾਹਰ ਗਏ ਸੀ ਤੇ ਬਾਹਰ ਜਾ ਕੇ ਰੋਜੀ ਰੋਟੀ ਕਮਾਉਣ ਵਾਸਤੇ ਗਏ ਤੇ ਆਪਣੀ ਜਿੰਨੀ ਪੂੰਜੀ ਪਤੀ ਆ ਤੇ ਸਾਰੀ ਹੀ ਬਰਬਾਦ ਕਰ ਲਈ ਉਹਨਾਂ ਨੇ ਹੁਣ ਇਸ ਘਰ ਵਿੱਚ ਹੀ ਰਾਜਤਾਲ ਹੀ ਆਏ ਆ ਤੇ ਇਹਦੇ ਵਿੱਚ ਕਾਸ਼ ਦੇ ਘਰ ਆਣ ਕੇ ਦੇਖਿਆ ਦੇ ਘਰ ਵਿੱਚ ਕੋਈ ਮੱਝ ਨਹੀਂ ਹੈਗੀ ਟਰਾਲੀ ਟਰੈਕਟਰ ਰੀਪਰ 6k ਨਾਲਾਂ ਪਹਿਲੀ ਬੈਹ ਕੀਤੀ 1.75 ਲੱਖ ਦੀ ਬੈਂਕ ਤੋਂ ਲਿਮਿਟ ਬਣਾਈ ਤੇ ਰਾਤੀ ਰੋ ਰਿਆ ਸੀ ਤੇ ਪਰੇ ਪਰਿਵਾਰ ਨੇ ਗੁਰੂ ਦੇ ਘਰ ਸ੍ਰੀ ਗੁਰੂ ਰਾਮਦਾਸ ਦੇ ਘਰ ਨਤਮਸਕ ਹੋਣ ਵਾਸਤੇ ਭੇਜਿਆ ਜੇ ਅਰਦਾਸ ਬੇਦੀ ਕਰਕੇ ਆ ਸਾਡੇ ਤੋਂ ਹੋਰ ਹੈ ਕੁਛ ਨਹੀਂ ਜਦੋਂ ਸਾਡੇ ਕੋਈ ਨੁਕਸਾਨ ਹੋਈਦਾ ਫਿਰ ਅਸੀਂ ਗੁਰੂ ਜੀ ਗੜੀ ਅਰਦਾਸ ਕਰਦੇ ਨਤਮਸਤਕ ਹੁੰਨੇ ਆ ਵੀ ਗੁਰੂ ਮਾਰੇ ਸਾਡੇ ਤੇ ਕਿਰਪਾ ਕਰੀ ਸਾਡੇ ਪਰਿਵਾਰ ਦੀ ਰਾਖੀ ਤੂੰ ਹੀ ਕਰਨੀ ਆ ਉਸ ਕਰਕੇ ਦਰਬਾਰ ਸਾਹਿਬ ਨਤਮਸਤਕਾਂ ਨੇ ਆਪਣੀ ਮਦਰ ਨੂੰ ਲੈ ਕੇ ਪੁੱਛਿਆ ਆ ਤੇ ਕੀ ਮਤਲਬ ਜ਼ਮੀਨ ਜਾਣੇ ਪਾਈ ਕੀ ਕੀਤਾ ਕਹਦੇ ਲਈਏ ਬੈਹ ਕੀਤੀ ਆ ਜਾਣੇ ਦਿੱਤੀ ਆ ਹਾਂ ਜਿਹਦੀ ਗੱਲ ਹੀ ਕਰਦੇ ਨਾ ਤੇ ਦੇ ਨਾਂ ਤੇ ਜ਼ਮੀਨਾਂ ਦੇ ਨਾਂ ਤੇ ਯੂਟਿਊਬ ਨੇ ਵੀ ਸਾਡੇ ਬਣਾਏ ਆ ਜਾ ਰਿਹਾ ਜੀ ਹਮ ਟਰੈਕਟਰ ਟਰਾਲੀ ਆ ਰਹੀ ਪਰ ਸਾਡੇ ਨੂੰ ਦੇਖ ਕੇ ਸਾਰੇ ਹਮ ਤੇ ਹੁਣ ਤੁਸੀਂ ਕੀ ਡਿਮਾਂਡ ਕਰਦੇ ਹੋ ਇੱਕ ਮਿੰਟੋ ਡਿਮਾਂਡ ਇਹੀ ਕਰਨਾ ਚਾਹੁੰਦੇ ਆਂ ਕਿ ਸਰਕਾਰ ਨੂੰ ਸੁਣਾਉਣਾ ਚਾਹੁੰਦੇ ਆਂ ਜਿਹੜੇ ਬੱਚੇ ਇਹਨਾਂ ਦਾ ਨਾਂ ਨਾ ਹੋਵੇ ਹਮ ਚਲੋ ਫਾਂਡਲ ਚਲਵਾ ਆ ਗਿਆ ਵਾਪਸ ਚਲੋ ਸਹੀ ਸਲਾਮਤ ਹੈ ਸਹੀ ਹਨ ਖੁਸ਼ੀ ਹੈ ਹਮ ਪਰ ਵਰਨਾ ਕੱਦੀ ਸਰਕਾਰ ਜੇ ਲੱਗੂ ਨਾ ਛੋਟ ਛੱਡਦੀ ਕੀ ਕਰਦੇ ਫਿਰ ਇਕੱਲਾ ਇਕੱਲਾ ਹੈਗਾ ਹਮ ਤੋ ਇਹ ਵੀ ਕਿਹਾ ਜਾ ਰਿਹਾ ਵੀ ਕਈ ਕੋਈ ਬੱਚੇ ਵੀ ਦੱਸ ਰਹੇ ਆ ਵੀ ਉਹਨਾਂ ਨੂੰ ਹੱਥ ਘੜੀ ਲਾਈ ਗਈ ਹੈ ਕਿਤਾ ਤੇ ਇਹਨੂੰ ਕਿਦਾ ਬਾਰੇ ਨੇ ਬੱਚੇ ਨੇ ਦੱਸ ਪਰ ਇਹਨੂੰ ਕਿਦਾਂ ਦੇਖਦੇ ਹੋ ਜਿਹੜੇ ਬੱਚਿਆਂ ਨੂੰ ਲਾਈ ਗਈ ਹੈ ਇਹ ਬਿਲਕੁਲ ਠੀਕ ਆ ਕੋਈ ਗੱਲ ਨਹੀਂ ਹੱਥ ਘੜੀ ਵਾਲੀ ਗੱਲ ਤੇ ਕੋਈ ਨਹੀਂ ਪਰ ਕੋ ਦੱਸਿਆ ਨਹੀਂ ਬੇਟੇ ਨੇ ਦੱਸਿਆ ਨਹੀਂ ਜਦੋਂ ਮਾਂ ਪਿਓ ਤੋਂ ਪਰਦਾ ਰੱਖਦਾ ਹਮ ਗੱਲ ਨਹੀਂ ਕੀਤੀ ਪਾਪਾ ਟੈਨਸ਼ਨ ਨਹੀਂ ਲੈਣੀ ਕੋਈ ਗੱਲ ਨਹੀਂ ਚਲੋ ਅੱਗੇ ਬੈਠਣੇ ਪੈਂਦੇ ਤੇ ਹੁਣ ਦੁਬਾਰਾ ਕੀ ਹੈ ਵੀ ਇਹ ਫੇਰ ਦੁਬਾਰਾ ਕਿਹਦੇ ਬਾਹਰ ਭੇਜਣਾ ਨਹੀਂ ਨਾ ਜੀ ਨਾ ਹੁਣ ਬਾਹਰ ਕਰਨਾ ਭੇਜਣਾ ਇੱਕ ਵਾਰ ਜੀ ਵਿਹਲੇ ਹੋ ਗਿਆ ਤੇ ਬਾਅਦ ਕਿਦਫੇ ਤੇ ਕਿੰਨੀ ਉਮਰ ਕਿ ਨਿਕਾਸ਼ ਦਿੱਤੀ ਰਾਜੀ 23 ਸਾਲ ਸਹੀ ਸਾਲ ਤੇ ਉੱਥੇ ਕੀ ਕਰਦੇ ਸੀ ਦੁਬਈ ਚ ਦੁਬਈ ਕੁਝ ਨਹੀਂ ਕੀਤਾ ਬਿਲਕੁਲ ਨਹੀਂ ਦੁਬਈਦਾਨ ਕਰਕੇ ਖੁਰਾਕ ਕਰਦਾ ਜਿਆਦਾ ਗਿਆ ਤਦ 45 ਲੱਖ ਰੁਪਏ ਗੱਲ ਹੋਈ ਸੀ 5 ਗੱਲ ਲੱਖ ਰੁਪਏ ਪਹਿਲਾ ਆ ਗਿਆ ਜੋ ਦੁਬਈ ਭੇਜਿਆ ਫਿਰ ਰੂਟ ਤੇ ਦੁਬਈ ਵਾਵਾ ਖਰਚਾ ਆ ਗਿਆ ਦੁਬਈ ਰੇਂਗੀ ਬਹੁਤ ਹੀ ਉੱਥੇ ਫਿਰ ਆਪਣਾ ਖਰਚਾ ਕਰਦਾ ਰਿਹਾ 5-6 ਹਾਂ ਉਹ ਖਰਚਾ ਵਾਵਾ ਠੀਕ